ਆਹ ਦੇਖੋ ਜੀ ਪੁਰਾਣੀ ਚਰਚ, ਜੋ ਅਸੀਂ ਪਹਾੜੀ ਤੇ ਆਏ ਆਂ। ਇਹ ਭਾਈ ਸਰਜਿੰਦਰ ਸਿੰਘ ਜੀ ਠਸਕਾ। ਇਹ ਆਪਾਂ ਇੱਥੋਂ ਇੰਟਰ ਹੋਵਾਂਗੇ ਜੀ ਅੰਦਰਲੇ ਪਾਸੇ।
ਇਹ ਆਪਾਂ ਜਾ ਸਕਨੇ ਤਾਂ ਅੰਦਰ ਕਿ ਨਹੀਂ ਜਾ
ਦਰਵਾਜ਼ਾ ਹੈ। ਇਹ ਆ ਜੀ ਅੰਦਰ ਦਾ ਨਜ਼ਾਰਾ, ਦੇਖੋ ਤੁਸੀਂ, ਕਿਆ ਬਾਤ ਹੈ, ਬਹੁਤ ਸੋਹਣਾ। ਇਹ Austria Linz ਸ਼ਹਿਰ ਦੇ ਵਿੱਚ ਜਿਹੜੀ ਚਰਚ ਹੈ, ਜੀਸਸ ਦੀ ਪੁਰਾਣੀ ਚਰਚ। ਮੇਰੀ ਕੋਸ਼ਿਸ਼ ਹੈ ਵੀ ਇੱਥੋਂ ਦੀਆਂ ਪੁਰਾਣੀਆਂ ਚੀਜ਼ਾਂ ਵੇਖੀਆਂ ਜਾਣ। ਮੈਂ ਇਸੇ ਕਰਕੇ ਯੂਰਪ ਆਇਆ ਵਾਂ ਵੀ ਇੱਥੇ ਜਿਹੜੀਆਂ ਹਿਸਟੋਰੀਕਲ ਚੀਜ਼ਾਂ ਨੇ ਉਹ ਦੇਖਾਂ, ਔਰ ਉਹਦੇ 'ਚ ਮੈਂ ਕਿਤੇ ਨਾ ਕਿਤੇ ਕਾਮਯਾਬ ਵੀ ਹੋ ਰਿਹਾ ਦੇਖਣ ਵਿੱਚ। ਤੇ ਮੈਂ ਤਾਂ ਵੇਖਣਾ ਪਿਆ ਵੀ ਸਾਡੇ ਬਾਬੇ ਕਾਰ ਸੇਵਾ ਵਾਲਿਆਂ ਨੇ ਸਾਰੀਆਂ ਚੀਜ਼ਾਂ ਢਾਹ ਤੀਆਂ ਨੇ, ਤੇ ਇਹ ਪਤੰਦਰ ਪੁਰਾਣੀਆਂ ਤੇ ਕਿੰਨੀਆਂ ਕਿੰਨੀਆਂ ਹਜ਼ਾਰ ਹਜ਼ਾਰ, 2-2, 3-3 ਹਜ਼ਾਰ, 5-5 ਹਜ਼ਾਰ ਸਾਲ ਦੀਆਂ ਪੁਰਾਣੀਆਂ ਚੀਜ਼ਾਂ ਸਾਂਭ ਕੇ ਬੈਠੇ ਨੇ। ਤੇ ਸਾਡੇ ਬਾਬੇ
ਦੇਣੀ ਤੇ ਚਰਚਾ 'ਚ ਪਾਈ।
ਆਹ ਦੇਖੋ ਜੀ, ਸੋਨੇ ਦੀ ਏ, ਜਿੰਨੀ ਵੀ ਮੀਨਾਕਾਰੀ ਹੋਈ ਏ, ਇਹ ਪੁਰਾਣੀ ਏ, ਪਰ ਸੋਨਾ ਲੱਗਾ ਹੋਇਆ ਸਾਰਾ ਇੱਥੇ। ਆਹ ਦੇਖੋ, ਕੁਰਸੀਆਂ ਡੱਠੀਆਂ ਹੋਈਆਂ ਨੇ, ਜੇ ਪ੍ਰੇ ਕਰਨੀ ਤੇ ਬੈਠ ਕੇ ਪ੍ਰੇ ਕਰੋ।
ਇਹ ਨੇ ਜੀ ਮੋਮਬੱਤੀਆਂ। ਜੇ ਤੁਸੀਂ ਪ੍ਰੇ ਕਰਨੀ ਹੈ, ਮੋਮਬੱਤੀਆਂ ਬਾਲਣੀਆਂ ਨੇ, ਤੇ ਇੱਥੋਂ ਮੋਮਬੱਤੀਆਂ ਲਓ ਤੇ ਆਹ ਨਾਲ ਡੱਬਾ ਹੈ, ਇਹ ਡੱਬੇ 'ਚ ਪੈਸੇ ਪਾਓ ਇਮਾਨਦਾਰੀ ਨਾਲ। ਇਹ 4 ਯੂਰੋ 50 ਪੈਸੇ ਦੀ, ਥੱਲੇ ਵਾਲੀ ਜਿਹੜੀ ਵੱਡੀ ਹੈ ਇਹ 6 ਯੂਰੋ ਦੀ ਤੇ ਉਸ ਤੋਂ ਥੱਲੇ 10 ਯੂਰੋ ਦੀ।
ਮੋਮਬੱਤੀ।
ਇਹ ਜੀਸਸ ਨੂੰ ਕਿੰਨੇ ਤੀਰ ਵੱਜੇ ਹੋਏ ਨੇ। ਇਹ ਪੁਰਾਣੇ ਸਮੇਂ ਦੇ ਦਰਵਾਜ਼ੇ ਨੇ ਜਿਹੜੇ ਅੰਦਰ ਇੰਟਰ ਹੋਣ ਵਾਲੇ ਨੇ।
ਇਹ 1748 ਚ ਬਣੀ ਹੈ।
ਕਿੰਨੇ?
1748 ਚ।
ਸੋ ਇਹ ਵੀਰੋ 1748 ਚ ਬਣੀ ਹੋਈ ਚਰਚ ਹੈ। ਸੰਨ 1748 ਚ ਬਣੀ ਹੋਈ ਜੀਸਸ ਦੀ ਚਰਚ, ਲਿੰਸ ਸ਼ਹਿਰ ਪਹਾੜੀ ਦੇ ਉੱਤੇ, ਆਸਟਰੀਆ, ਯੂਰਪ ਦੇ ਵਿੱਚ।
ਬੜੇ ਪੁਰਾਣੇ ਲੋਕ।
ਇਹ ਤੁਹਾਨੂੰ ਅੰਦਰਲਾ ਦ੍ਰਿਸ਼ ਦਿਖਾਇਆ ਹੈ ਤੇ ਹਾਂ, ਸਾਹਮਣੇ ਆ ਜਾਓ ਇੱਥੇ। ਇਹ ਬਾਹਰਲਾ ਦ੍ਰਿਸ਼ ਦਿਖਾ ਰਿਹਾ ਜੀ ਐਂਡ ਵਿੱਚ। ਤੇ ਮੈਨੂੰ ਜਿਹੜੇ ਦਿਖਾਣ ਵਾਸਤੇ ਲਿਆਏ ਨੇ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਭਾਈ ਇੱਧਰ ਆਓ ਭਾਈ ਸਾਹਿਬ ਜੀ, ਭਾਈ ਸਰਜਿੰਦਰ ਸਿੰਘ ਜੀ ਠਸਕਾ ਤੇ ਭਾਈ ਵਿਕਰਮ ਸਿੰਘ ਜੀ, ਇਹ ਮੈਨੂੰ ਭਰਾ ਇੱਥੋਂ ਦੇ ਮੈਨੂੰ ਵਿਖਾਣ ਵਾਸਤੇ ਲਿਆਏ ਨੇ ਹਿਸਟੋਰੀਕਲ ਜਗ੍ਹਾ। ਸੋ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ। ਸ਼ੁਕਰੀਆ ਵੀਰੋ ਤੁਹਾਡਾ ਬਹੁਤ ਬਹੁਤ।